ਇੱਕ ਗਊ ਹਰ ਰੋਜ਼ ਇੱਕ ਗਲੀ ਚੋਂ ਲੰਘਿਆ ਕਰਦੀ ਸੀ ਤੇ ਜਦੋਂ ਵੀ ਉਸ ਗਲੀ ਚੋਂ ਲੰਘਦੀ, ਉਸ ਗਲੀ 'ਚ ਰਹਿੰਦੀ ਇੱਕ ਔਰਤ ਹਰ ਰੋਜ਼ ਉਸ ਨੂੰ ਡੰਡੇ ਮਾਰਦੀ। ਡੰਡੇ ਮਾਰ-ਮਾਰ ਕੇ ਦੂਰ ਤੱਕ ਛੱਡ ਕੇ ਆਂਦੀ ਤੇ ਨਾਲੇ ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਗਾਲਾਂ ਕੱਢਦੀ ਵੀ ਇੱਥੇ ਮਰ ਜਾਂਦੀ ਐ, ਗੋਹਾ ਕਰ ਜਾਂਦੀ ਐ, ਸੌ ਸੌ ਗੱਲਾਂ ਬੋਲਦੀ। ਪਰ ਉਹ ਗਊ ਹਰ ਰੋਜ਼ ਫੇਰ ਵੀ ਉਸ ਗਲੀ 'ਚ ਆਂਦੀ, ਕਿਉਂਕਿ ਉਸ ਗਲੀ ਦੇ ਵਿੱਚ ਹੀ ਰਹਿੰਦੀ ਇੱਕ ਔਰਤ, ਉਹਦੀ ਗਵੰਡਣ, ਉਹਨੂੰ ਹਰ ਰੋਜ਼ ਰੋਟੀ ਪਾਇਆ ਕਰਦੀ ਸੀ। ਗਊ ਹੁਣ ਰੋਟੀ ਖਾਣ ਦੀ ਮਾਰੀ ਹਰ ਰੋਜ਼ ਨਾਲੇ ਉੱਥੋਂ ਲੰਘਿਆ ਕਰੇ, ਨਾਲੇ ਉਹ ਰੋਟੀ ਖਾਇਆ ਕਰੇ ਤੇ ਨਾਲੇ ਉਸ ਦੂਜੀ ਔਰਤ ਤੋਂ ਡੰਡੇ ਖਾਇਆ ਕਰੇ। ਕਾਫੀ ਸਮਾਂ ਲੰਘਦਾ ਗਿਆ, ਉਹ ਔਰਤ ਹਰ ਰੋਜ਼ ਗਊ ਨੂੰ ਗਲੀ ਦੇ ਵਿੱਚੋਂ ਕੁੱਟਦੀ ਰਹੀ ਤੇ ਦੂਜੀ ਔਰਤ ਹੈ ਜਿਹੜੀ, ਉਹ ਉਸ ਨੂੰ ਰੋਟੀ ਪਾਉਂਦੀ ਰਹੀ। ਹੁਣ ਇੱਕ ਦਿਨ ਗਊ ਇੰਨੀ ਜ਼ਿਆਦਾ ਦੁਖੀ ਹੋ ਗਈ ਕਿ ਉਹਨੇ ਉਹਨੂੰ ਸ਼ਰਾਪ ਦਿੱਤਾ, ਜਿਹੜੀ ਔਰਤ ਹਰ ਰੋਜ਼ ਉਹਨੂੰ ਡੰਡੇ ਮਾਰ ਕੇ ਭਜਾਉਂਦੀ ਸੀ। ਗਊ ਨੇ ਉਹਨੂੰ ਸ਼ਰਾਪ ਦਿੱਤਾ ਕਿ ਜਾ, ਜਿਵੇਂ ਤੂੰ ਮੈਨੂੰ ਡੰਡੇ ਮਾਰਦੀ ਆ ਨਾ, ਤਾਂ ਰੱਬ ਕਰੇ ਤੈਨੂੰ ਇਹਨਾਂ ਡੰਡਿਆਂ ਦਾ ਜਿਹੜਾ ਫਲ ਹੈ ਉਹ ਮਿਲੇ ਤੇ ਇੱਕ ਦਿਨ ਤੂੰ ਮੈਨੂੰ ਰੋਟੀ ਪਾਉਣ ਨੂੰ ਤਰਸੇ। ਕਿਉਂਕਿ ਉਹ ਗਊ ਕਈ ਵਾਰੀ ਉਹਦੇ ਬਾਰ 'ਚ ਖੜ ਕੇ ਰੋਟੀ ਮੰਗਦੀ ਸੀ, ਪਰ ਉਹ ਰੋਟੀ ਦੀ ਬਜਾਏ ਉਹਨੂੰ ਡੰਡੇ ਮਾਰ ਕੇ ਉੱਥੋਂ ਭਜਾਉਂਦੀ ਸੀ। ਤੇ ਗਊ ਉਹਨੂੰ ਸ਼ਰਾਪ ਦੇ ਦਿੰਦੀ ਹੈ ਕਿ ਜਾ, ਇੱਕ ਦਿਨ ਇਹੋ ਜਿਹਾ ਆਵੇ ਕਿ ਤੂੰ ਮੈਨੂੰ ਰੋਟੀ ਪਾਵੇਂ ਪਰ ਮੈਂ ਤੇਰੀ ਰੋਟੀ ਖਾਵਾਂ ਨਾ, ਤੇ ਤੂੰ ਮੈਨੂੰ ਰੋਟੀ ਖਵਾਉਣ ਲਈ ਤਰਸੇ ਤੇ ਮੈਂ ਤੇਰੀ ਰੋਟੀ ਛੱਡ ਕੇ ਜਾਵਾਂ। ਸਮਾਂ ਲੰਘਦਾ ਗਿਆ, ਐਦਾਂ ਹੀ ਸਿਸਟਮ ਹੈ ਜਿਹੜਾ ਚੱਲਦਾ ਰਿਹਾ। ਉਹ ਗਊ ਲੰਘਦੀ ਤੇ ਉਹ ਔਰਤ ਉਹਨੂੰ ਕੁੱਟ ਕੇ ਭਜਾਉਂਦੀ ਤੇ ਜਿਹੜੀ ਦੂਜੀ ਔਰਤ ਹੈ ਉਹ ਉਸ ਦੀ ਸੇਵਾ ਕਰਦੀ, ਉਹਨੂੰ ਰੋਟੀ ਪਾਉਂਦੀ। ਦੇਖਦੇ ਦੇਖਦੇ ਹੀ ਉਹ ਜਿਹੜੀ ਔਰਤ ਡੰਡੇ ਮਾਰਦੀ ਸੀ, ਉਹਦਾ ਘਰ ਹੈ ਜਿਹੜਾ, ਜਿਹਨੂੰ ਆਪਾਂ ਕਹਿੰਦੇ ਆ ਕਿ ਉਹਦੇ ਘਰ ਦੀ ਹਾਲਾਤ ਨੇ ਜਿਹੜੇ, ਉਹ ਖਰਾਬ ਹੋਣੇ ਸ਼ੁਰੂ ਹੋ ਗਏ। ਕਰਦੇ ਕਰਦੇ ਬਿਜ਼ਨਸ 'ਚ ਵੀ ਘਾਟਾ, ਹਰ ਪਾਸੋਂ ਘਾਟਾ, ਹਰ ਪਾਸੇ ਮਤਲਬ ਬਹੁਤ ਗਰੀਬੀ ਦੀ ਹਾਲਤ ਦੇ ਵਿੱਚ ਆ ਗਈ। ਲਓ ਜੀ, ਹੁਣ ਉਹ ਪਰੇਸ਼ਾਨ ਰਹਿਣ ਲੱਗ ਗਈ ਤੇ ਕਹਿੰਦੀ ਮੈਂ ਕਰਾਂ ਤੇ ਕੀ ਕਰਾਂ। ਤੇ ਫਿਰ ਉਹਨੂੰ ਕਿਸੇ ਨੇ ਕਿਹਾ ਵੀ ਤੂੰ ਜ਼ਰੂਰ ਕੋਈ ਇਹੋ ਜਿਹਾ ਕੰਮ ਕੀਤਾ ਹੈਗਾ ਜਿਹਦੇ ਕਰਕੇ ਤੂੰ ਇੱਥੇ ਤੱਕ ਪਹੁੰਚੀ ਆ, ਵੀ ਤੂੰ ਐਂ ਕਰਿਆ ਕਰ, ਜੇ ਤੂੰ ਚਾਹੁੰਦੀ ਆ ਵੀ ਦੁਬਾਰਾ ਤੇਰੇ ਘਰ ਦੇ ਹਾਲਾਤ ਠੀਕ ਹੋਣ, ਤੂੰ ਕਿਸੇ ਗਊ ਨੂੰ ਨਾ ਰੋਟੀ ਪਾਇਆ ਕਰ। ਤੇ ਹੁਣ ਜਦੋਂ ਉਹ ਗਊ ਉੱਥੇ ਆਉਂਦੀ ਤਾਂ ਉਹਦੀ ਉਡੀਕ ਕਰਦੀ ਵੀ ਮੈਂ ਉਸ ਗਊ ਨੂੰ ਰੋਟੀ ਪਾਉਂਗੀ। ਹੁਣ ਉਹ ਗਊ ਨੂੰ ਰੋਟੀ ਪਾਉਣ ਲੱਗੀ, ਪਰ ਜਦੋਂ ਉਹ ਰੋਟੀ ਪਾਉਂਦੀ ਤਾਂ ਗਊ ਮੂੰਹ ਫੇਰ ਲੈਂਦੀ ਤੇ ਉਹਦੀ ਰੋਟੀ ਖਾਧੇ ਬਿਨਾਂ ਉੱਥੋਂ ਚਲੀ ਜਾਂਦੀ। ਇੱਕ ਦਿਨ ਲੰਘਿਆ, ਦੋ ਦਿਨ ਲੰਘਿਆ, ਸਮਾਂ ਲੰਘਦਾ ਰਿਹਾ। ਹਰ ਰੋਜ਼ ਇਦਾਂ ਹੁੰਦਾ ਕਿ ਉਹ ਉਡੀਕ ਕਰਦੀ ਗਊ ਆਵੇ, ਪਰ ਤੇ ਹੌਲੀ ਹੌਲੀ ਉਸ ਨੂੰ ਆਪਣੀ ਗਲਤੀ ਦਾ ਪਛਤਾਵਾ ਹੋਣ ਲੱਗਿਆ ਕਿ ਸ਼ਾਇਦ ਮੈਂ ਪਹਿਲਾਂ ਇਹਨੂੰ ਕੁੱਟਦੀ ਸੀ, ਡੰਡੇ ਮਾਰਦੀ ਸੀ, ਤਾਂ ਕਰਕੇ ਮੇਰੀ ਰੋਟੀ ਨਹੀਂ ਖਾਂਦੀ। ਉਹ ਬਹੁਤ ਮਿੰਨਤਾਂ ਕਰਦੀ ਆ ਪਰ ਗਊ ਰੋਟੀ ਨਹੀਂ ਖਾਂਦੀ। ਸੋ ਦੋਸਤੋ, ਕਈ ਵਾਰੀ ਅਸੀਂ ਬੇਜ਼ੁਬਾਨ ਜਿਹੜੇ ਜਾਨਵਰਾਂ, ਪਸ਼ੂ ਨੇ, ਉਹਨਾਂ ਨੂੰ ਡੰਡੇ ਮਾਰ ਕੇ ਭਜਾ ਦਿੰਦੇ ਆ ਜਦੋਂ ਆਪਣੇ ਬਾਰ 'ਚ ਖੜੇ ਹੁੰਦੇ ਨੇ। ਸੋ ਇਹ ਗੱਲ ਬਹੁਤ ਗਲਤ ਆ। ਕਈ ਵਾਰੀ ਉਹ ਸਾਨੂੰ ਸ਼ਰਾਪ ਵੀ ਦੇ ਜਾਂਦੇ ਨੇ। ਐਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਬੋਲ ਤਾਂ ਸਕਦੇ ਨਹੀਂ, ਪਰ ਕਿਤੇ ਨਾ ਕਿਤੇ ਉਹਨਾਂ ਦੇ ਦਿਲ ਚੋਂ ਨਿਕਲੀ ਜਿਹੜੀ ਬਦਦੁਆ ਹੁੰਦੀ ਆ, ਉਹ ਸਾਨੂੰ ਬਰਬਾਦੀ ਦੇ ਰਸਤੇ ਤੇ ਤੋਰ ਦਿੰਦੀ ਆ। ਪਸ਼ੂਆਂ ਨੂੰ ਕਦੇ ਵੀ ਮਾਰਨਾ ਨਹੀਂ ਚਾਹੀਦਾ, ਬਲਕਿ ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਆ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਆ ਜਿੰਨਾ ਅਸੀਂ ਕਰ ਸਕਦੇ ਹਾਂ, ਕਿਉਂਕਿ ਉਹ ਬੇਜ਼ੁਬਾਨ ਪਸ਼ੂ ਸਾਡੀ ਬਰਾਬਰੀ ਨਹੀਂ ਕਰ ਸਕਦੇ, ਸਾਨੂੰ ਕੁਛ ਨਹੀਂ ਕਹਿ ਸਕਦੇ, ਪਰ ਉਹਨਾਂ ਦੇ ਦਿਲ ਚੋਂ ਜਿਹੜੀਆਂ ਬਦਦੁਆਵਾਂ ਨਿਕਲਦੀਆਂ ਨੇ ਨਾ, ਫਿਰ ਉਹ ਕਿਤੇ ਨਾ ਕਿਤੇ ਸਾਡੇ ਤੇ ਅਸਰ ਕਰਦੀਆਂ ਨੇ। ਇਸ ਕਰਕੇ ਤੁਹਾਨੂੰ ਕੋਈ ਵੀ ਜਿਹੜਾ ਹੈਗਾ ਬੇਜ਼ੁਬਾਨ ਪਸ਼ੂ ਹੈ, ਪੰਛੀ ਹੈ, ਕਦੇ ਵੀ ਉਸਦਾ ਤੁਸੀਂ ਦਿਲ ਨਾ ਦੁਖਾਓ। ਗਊ ਦਾ, ਗਰੀਬ ਦਾ ਕਦੇ ਵੀ ਜਿਹੜਾ ਤੁਸੀਂ ਦਿਲ ਦੁਖਾਇਆ, ਦੁਖਾਉਂਦੇ ਹੋ ਕਿਸੇ ਵੀ ਗੱਲ ਨੂੰ ਲੈ ਕੇ, ਉਹ ਇੱਕ ਨਾ ਇੱਕ ਦਿਨ ਉਸਦਾ ਜਿਹੜਾ ਹਰਜਾਨਾ ਤੁਹਾਨੂੰ ਭੁਗਤਣਾ ਪੈ ਜਾਂਦਾ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਕਦੇ ਵੀ ਗਊ ਹੈਗੀ ਹੈ ਜਿਹੜੀ, ਉਹਦੇ ਡੰਡਾ ਨਾ ਮਾਰੋ, ਹੈ ਨਾ ਉਹਨੂੰ। ਜੇ ਤੁਸੀਂ ਨਹੀਂ ਰੋਟੀ ਪਾਣੀ ਹੈਗੀ ਤਾਂ ਕੋਈ ਗੱਲ ਨਹੀਂ, ਪਰ ਐਦਾਂ ਪਸ਼ੂਆਂ ਤੇ ਕਦੇ ਵੀ, ਜਿਹਨੂੰ ਕਹਿੰਦੇ ਆਪਾਂ ਡੰਡੇ ਮਾਰ ਕੇ ਉਹਨਾਂ ਨੂੰ ਪਾਸੇ ਨਾ ਕਰਿਆ ਕਰੋ। ਉਹ ਕਿਹੜਾ ਆਪਣਾ ਕੁਛ ਲੈਂਦੇ ਨੇ? ਉਹ ਵਿਚਾਰੇ ਬੇਜ਼ੁਬਾਨ ਪਸ਼ੂ ਨੇ, ਇੱਧਰ ਉੱਧਰ ਭਟਕਦੇ ਰਹਿੰਦੇ ਨੇ। ਆਖਿਰ ਜੇ ਬਦਦੁਆਵਾਂ ਦੇ ਜਾਂਦੇ ਨੇ, ਸਾਨੂੰ ਉਹਨਾਂ ਦਾ ਨਤੀਜਾ ਭੁਗਤਣਾ ਪੈ ਜਾਂਦਾ। ਲਓ ਜੀ, ਵੀਡੀਓ ਵਧੀਆ ਲੱਗੇ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। Thank you so much.